ਇਹ ਇਹ ਵਰਤ ਆਪਣੇ ਸੁਹਾਗ ਲਈ ਰੱਖਿਆ ਜਾਂਦਾ ਹੈ। ਪਹਿਲਾਂ ਸਵੇਰੇ ਉੱਠ ਕੇ ਸਰਗੀ ਖਾਂਦੀਆਂ ਨੇ ਚਾਰ ਵਜੇ, ਫਿਰ ਬਾਅਦ ਵਿੱਚ ਸਾਰਾ ਦਿਨ ਵਰਤ ਭੁੱਖੀਆਂ ਰਹਿੰਦੀਆਂ ਨੇ, ਕੁਛ ਪਾਣੀ ਤੱਕ ਨਹੀਂ ਪੀਂਦੀਆਂ। ਫਿਰ ਚੰਦਰਮਾ ਨਿਕਲਣ 'ਤੇ ਅਰਘ ਦਿੰਦੀਆਂ ਹਨ ਅਤੇ ਰਾਤ ਨੂੰ ਫਿਰ ਆਪਣਾ ਵਰਤ ਤੋੜ ਕੇ ਤਾਂ ਫਿਰ ਆਪਣੇ ਘਰ ਵਾਲੇ ਕੋਲ ਪਾਣੀ ਪੀਂਦੀਆਂ।
ਠੀਕ ਹੈ ਜੀ, ਜਿਵੇਂ ਕਿ ਅੱਜ ਮਹਿੰਦੀ ਵੀ ਲਗਵਾ ਕੇ ਆਏ ਹੋ ਤੁਸੀਂ, ਇਹਦੇ ਵਿੱਚ ਸਰਗੀ ਖਾਣ ਦਾ ਵੀ ਕੋਈ ਰਿਵਾਜ ਹੈ? ਇਹ ਇਹ ਕਿੱਦਾਂ, ਮਤਲਬ ਕਿੱਦਾਂ ਸਵੇਰੇ ਕੀ ਕੀ ਪਹਿਲਾਂ ਸ਼ੁਰੂਆਤ ਕਿਵੇਂ ਕਰਦੇ ਹੋ ਇਸ ਵਰਤ ਦੀ?
ਸ਼ੁਰੂਆਤ ਪਹਿਲਾਂ ਨਹਾ ਨੂਹ ਕੇ ਫਿਰ ਆਪਣਾ ਸਰਗੀ ਖਾਂਦੀਆਂ ਨੇ, ਫੇਵੀਆਂ ਵਗੈਰਾ, ਨਾਰੀਅਲ ਵਗੈਰਾ ਆਪਣੀ ਮਾਤਾ ਦੇ ਲਈ ਵੀ ਕੱਢਦੀਆਂ ਨੇ, ਜੋ ਵਰਤ ਵਿੱਚ ਕੱਢਦੇ ਆ ਸਮਾਨ ਸਾਰਾ ਹੀ।
ਠੀਕ ਹੈ ਜੀ, ਤੇ ਹੁਣ ਅੱਜ ਜਿੱਦਾਂ ਮਹਿੰਦੀ ਲਗਵਾ ਕੇ ਤੁਸੀਂ ਵੀ ਪੂਰੇ ਚਾਅ ਨਾਲ, ਕਿਉਂਕਿ ਵਰਤ ਰੱਖਣ ਦਾ ਇੱਕ ਚਾਅ ਵੀ ਹੁੰਦਾ ਹੈ, ਤਿਉਹਾਰਾਂ ਦਾ ਸਮਾਂ ਵੀ ਚੱਲ ਰਿਹਾ, ਕਿਹੋ ਜਿਹਾ ਲੱਗ ਰਿਹਾ?
ਹਾਂਜੀ, ਚਾਅ ਵੀ ਹੁੰਦਾ ਆ ਅਤੇ ਆਪਣੇ ਘਰ ਵਾਲੇ ਲਈ ਲੰਬੀ ਉਮਰ ਰੱਖਣ ਲਈ, ਵਧਾਉਣ ਲਈ ਵੀ ਸਭ ਤੋਂ ਵੱਡਾ ਚਾਅ ਆ ਇਹ ਕਿ ਵੱਡੀ ਉਮਰ ਹੋਵੇ ਘਰ ਵਾਲੇ।
ਪਹਿਲਾਂ ਤਾਂ awaaz di janta ਤੇ ਆਪਣੇ ਵਿਜੇ ਸੱਚ ਦਾ ਪ੍ਰਤੀਕ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਕਰਵਾ ਚੌਥ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਤੁਸੀਂ ਦੇਖ ਰਹੇ ਹੋ ਕਿ ਕਰਵਾ ਚੌਥ ਦੇ ਮੌਕੇ ਤੇ ਬਹੁਤ ਬਾਜ਼ਾਰ ਦੇ ਵਿੱਚ ਰਸ਼ ਪਿਆ ਹੋਇਆ ਹੈ। ਸਾਰੀਆਂ ਭੈਣਾਂ ਆਪਣੇ ਕਰਵਾ ਚੌਥ ਦੇ ਵਰਤ ਲਈ ਚੂੜੀਆਂ ਖਰੀਦ ਰਹੀਆਂ। ਆਹ ਦੇਖੋ ਜੀ, ਤੁਹਾਡੇ ਸਾਹਮਣੇ ਇੱਕ ਚੂੜੀ ਦਾ ਪੂਰਾ ਤੁਸੀਂ ਦੇਖ ਸਕਦੇ ਹੋ ਢੇਰ ਲੱਗਾ ਹੋਇਆ ਹੈ ਆਪਣੇ ਕੋਲ। ਇਹਦੇ ਵਿੱਚ ਆਪਾਂ ਇੱਕ ਇੱਦਾਂ ਦੀ ਸਕੀਮ ਲਾਈ ਹੋਈ ਹੈ ਕਿ ਸਭ ਤੋਂ ਸਸਤੀ ਚੂੜੀ, ਮਤਲਬ ਜਿਹੜੀ ਚੂੜੀ ਲੋਕੀ ਸੌ ਰੁਪਏ ਦੀ ਵੇਚ ਰਹੇ, ਅਸੀਂ ਪੰਜਾਹ ਰੁਪਏ ਦੇ ਵਿੱਚ ਵੇਚ ਰਹੇ ਹਾਂ। ਉਸ ਤੋਂ ਬਾਅਦ ਤੁਸੀਂ ਦੇਖੋਗੇ ਸਾਡੇ ਕੋਲ ਆ ਹੋਈ ਵੈਲਵੇਟ ਦੀ ਚੂੜੀ, ਵੈਲਵੇਟ ਵਿੱਚ ਚੂੜੀ ਆਈ ਹੈ। ਇਹਦੀ ਬਹੁਤ ਡਿਮਾਂਡ ਵੱਧ ਰਹੀ ਹੈ ਅੱਜ ਕੱਲ੍ਹ, ਇਸ ਕਰਕੇ ਵੈਲਵੇਟ ਦੀ ਚੂੜੀ ਦੀ ਬਹੁਤ ਡਿਮਾਂਡ ਆ। ਇਹਦੇ ਵਿੱਚ ਸਟੋਨ, ਆਪਣਾ ਏਡੀ ਸਟੋਨ ਵਾਲੀ ਚੂੜੀਆਂ, ਬਹੁਤ ਬਹੁਤ ਕੁਝ ਵੈਰਾਈਟੀਆਂ ਆ ਰੱਖੀਆਂ ਨੇ।
ਠੀਕ ਹੈ ਜੀ, ਕਿਹੋ ਜਿਹਾ ਰੁਝਾਨ ਹੈ ਅੱਜ ਕਰਵਾ ਚੌਥ ਹੈ ਕੱਲ੍ਹ ਨੂੰ, ਅੱਜ ਕਿਹੋ ਜਿਹਾ ਰੁਝਾਨ ਮਹਿਲਾਵਾਂ 'ਚ ਦੇਖਣ ਨੂੰ ਮਿਲ ਰਿਹਾ?
ਰੁਝਾਨ ਪੂਰਾ ਹੈ, ਬਹੁਤ ਉਤਸ਼ਾਹ ਆ। ਤੁਸੀਂ ਦੇਖ ਰਹੇ ਹੋ ਕਿੰਨੇ ਮਤਲਬ ਸਵੇਰ ਤੋਂ ਹੀ ਚਲੋ ਚੱਲ ਲੱਗੀ ਹੋਈ ਹੈ। ਪਿਛਲੇ ਸਾਲ ਨਾਲੋਂ ਥੋੜ੍ਹਾ ਇਸ ਵਾਰੀ ਬਹੁਤ ਮਤਲਬ ਉਤਸ਼ਾਹ ਹੈ ਲੋਕਾਂ ਵਿੱਚ।
ਠੀਕ ਹੈ ਜੀ, ਧੰਨਵਾਦ। ਚੱਲ ਰਿਹਾ ਤੇ ਜੇ ਮੋਹਨ ਸਵੀਟ ਹਾਊਸ ਦੀ ਗੱਲ ਨਾ ਕਰੀਏ ਤਾਂ ਉਹ ਮਿਠਾਸ ਜਿਹੜੀ ਹੈ ਉਹ ਕਿਤੇ ਨਾ ਕਿਤੇ ਦਿਲਾਂ ਦੇ ਵਿੱਚ ਜਾਏਗੀ ਨਹੀਂ।
ਪਹਿਲਾਂ ਤਾਂ ਸੋਨੀ ਜੀ, ਜੀ ਆਇਆਂ ਨੂੰ ਮੋਹਨ ਸਵੀਟ ਤੇ ਆਉਣ ਦਾ। ਮਿਠਾਸ ਜਿਹੜੀ ਹੈਗੀ ਆ, ਦੇਖੋ ਵਰਤ ਦਾ ਤਿਉਹਾਰ ਆ ਔਰ ਇਹ ਸਾਡੇ ਹਿੰਦੁਸਤਾਨ ਦੇ ਵਿੱਚ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ। ਜਿਹੜੀਆਂ ਲੇਡੀਜ਼ ਹੈਗੀਆਂ ਉਹ ਵਰਤ ਰੱਖ ਕੇ ਔਰ ਆਪਣੇ ਪਤੀ ਲਈ ਲੰਬੀ ਉਮਰ ਦੀ ਅਰਦਾਸ ਕਰਦੀਆਂ। ਮਹਾਰਾਜ ਦੀ ਕਿਰਪਾ, ਰੌਣਕ ਲੱਗੀ ਹੋਈ ਹੈ, ਸ਼ਾਪਿੰਗ ਚੱਲ ਰਹੀ ਹੈ।
ਇਹਦੇ ਵਿੱਚ ਕੀ ਤੁਸੀਂ ਕਰਵਾ ਚੌਥ ਬੈਸਟ ਆਪਾਂ ਕੀ ਆਪਾਂ ਪ੍ਰੋਵਾਈਡ ਕਰਾ ਰਹੇ ਹਾਂ, ਜਿਨ੍ਹਾਂ ਨੇ ਵਰਤ ਰੱਖਣਾ ਉਹਨਾਂ ਲਈ ਕੀ ਆਪਣੇ ਕੋਲ ਵੱਖਰਾ ਚੀਜ਼ ਕੀ ਆ ਜਿਹੜਾ ਕਿ ਉਹ ਵਰਤ 'ਚ ਮਹਿਲਾਵਾਂ ਨੇ ਯੂਜ਼ ਕਰਨਾ?
ਵੱਖਰਾ ਚੀਜ਼ ਮਠਿਆਈ ਦੇ ਵਿੱਚ ਸਾਡੇ ਕੋਲ ਸਪੈਸ਼ਲ ਕਲਾਕੰਦ ਵਰਤ ਦੇ ਲਈ ਔਰ ਦੇਸੀ ਘਿਓ ਦੀ ਰਬੜੀ ਬਰਫੀ ਔਰ ਦੇਸੀ ਘਿਓ ਦੀਆਂ ਸਪੈਸ਼ਲ ਫੇਣੀਆਂ ਔਰ ਜਿਹੜੀਆਂ ਦੁੱਧ ਵਿੱਚ ਪਾ ਕੇ ਸਵੇਰੇ ਸਰਗੀ ਵੇਲੇ ਖਾਂਦੀਆਂ ਮਹਿਲਾਵਾਂ। ਇਹ ਤੋਂ ਇਲਾਵਾ ਮੱਠੀਆਂ ਜਿਹੜੀਆਂ ਹੈਗੀਆਂ, ਇਹ ਮਨਸੀਆਂ ਜਾਂਦੀਆਂ, ਜੋ ਸਾਡਾ ਰਿਵਾਜ ਆ, ਮਿੱਠੀਆਂ ਮੱਠੀਆਂ ਤੇ ਫਿੱਕੀਆਂ ਮੱਠੀਆਂ। ਔਰ ਤੁਸੀਂ ਦੇਖ ਸਕਦੇ ਹੋ ਅ, ਰੌਣਕ ਲੱਗੀ ਹੋਈ ਹੈ।
ਇਹ ਕਰਵਾ ਚੌਥ ਦੇ ਤਿਉਹਾਰ ਨੂੰ ਲੈ ਕੇ ਤੁਹਾਡੀਆਂ ਤਿਆਰੀਆਂ ਹੋ ਗਈਆਂ। ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਹੁਣ ਅੱਗੇ ਦੀਵਾਲੀ ਵੀ ਆਉਣ ਵਾਲੀ ਆ, ਉਹਦੇ ਲਈ ਮੋਹਨ ਸਵੀਟ ਹਾਊਸ ਵਾਲਿਆਂ ਵੱਲੋਂ ਕੀ ਤਿਆਰੀ ਹੋਵੇਗੀ?
ਦੇਖੋ, ਦੀਵਾਲੀ ਦਾ ਤਿਉਹਾਰ ਹਲੇ ਦਸ ਦਿਨ ਹੈਗੇ ਪਏ, ਪਰ ਅਸੀਂ ਤਿਆਰੀਆਂ ਜਿਹੜੀਆਂ ਹੈਗੀਆਂ ਇਹਦੇ ਲਈ ਸਪੈਸ਼ਲ ਹੁਣੇ ਸ਼ੁਰੂ ਕਰਤੀਆਂ ਤੇ ਦੀਵਾਲੀ ਦੀ ਜਿਹੜੀ ਆ ਤਿਉਹਾਰ ਦੀ ਤੇ, ਅ, ਦ- ਤਿਆਰੀ ਹੈਗੀ ਹੈ, ਉਹ ਤੁਹਾਨੂੰ ਥੋੜ੍ਹੇ ਦਿਨ ਪਹਿਲਾਂ ਦਿਖਾਵਾਂਗੇ ਨਵਾਂ ਕੀ ਲੈ ਕੇ ਆ ਰਹੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਸਾਰਿਆਂ ਨੂੰ ਕਰਵਾ ਚੌਥ ਵਰਤ ਦੀਆਂ ਔਰ ਦੀਵਾਲੀ ਦੀਆਂ ਤੇ ਬਾਬਾ ਵਿਸ਼ਵਕਰਮਾ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਆਏ ਅਸੀਂ, ਬਹੁਤ ਸੁਣਿਆ ਜੀ ਭਾਈ ਸਮੋਸਾ ਬਸ ਆਇਆ, ਬੇਟੇ ਸਕੂਲੋਂ ਲੈ ਕੇ ਪਹਿਲਾਂ ਰਸਤੇ ਜਾ ਕੇ ਮੈਂ ਕਿਹਾ ਸਮੋਸੇ ਲੈ ਕੇ ਜਾਣਾ, ਅੱਜ ਸਮੋਸੇ ਖਾਣੇ ਆ ਜੀ। ਔਰ ਕੱਲ ਮੈਂ ਕਿਸੇ ਦੁਕਾਨ ਤੇ ਗਿਆ ਸੀ, ਇਹਨਾਂ ਦੀ ਬਰਫੀ ਖਵਾਈ, ਪਰ ਇੱਕ ਇੱਕ ਦੋ ਦਿਨ ਮੈਂ ਬਰਫੀ ਖਾ ਕੇ ਆਇਆ, ਕੋਈ ਬਰਫੀ ਨਹੀਂ ਸਵਾਦ ਬਣੀ ਹੈ। ਬਹੁਤ ਅੱਛਾ ਜੀ, ਫਗਵਾੜੇ ਸਾਈਡ ਮਠਿਆਈਆਂ ਦੇ ਕੁਆਲਿਟੀ ਸਾਨੂੰ ਨੰਬਰ ਵਨ ਹੈ ਜੀ।
ਕੰਗ ਸਾਹਿਬ, ਕਰਵਾ ਚੌਥ ਦਾ ਤਿਉਹਾਰ ਚੱਲ ਰਿਹਾ ਹੈ ਤੇ ਘਰ ਤੁਹਾਡੇ ਵੀ ਸ਼ਾਇਦ ਭਰਜਾਈ ਹੋਣਾ ਨੇ ਵੀ ਵਰਤ ਰੱਖਿਆ ਹੋਣਾ, ਤੇ ਕੀ ਅੱਜ ਜਿਹੜੀਆਂ ਦੇਸੀ ਘੇ ਦੀਆਂ ਮੋਹਨ ਸਵੀਟ ਹਾਊਸ ਵਾਲਿਆਂ ਦੀਆਂ ਫੇਣੀਆਂ ਨੇ ਉਹ ਜਾਣਗੀਆਂ ਇੱਥੋਂ?
ਰੱਖਣਾ। ਜਾਣ ਕੇ ਜਾਣੀਆਂ ਜਾਣੀਆਂ ਹੀ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਮੈਂ ਆਪਣੇ ਕੁਲਥਮ ਫੈਸ਼ਨ ਗਰੁੱਪ ਵੱਲੋਂ ਸਾਰੇ ਫਗਵਾੜਾ ਵਾਸੀਆਂ ਨੂੰ ਇਸ ਪਵਿੱਤਰ ਤਿਉਹਾਰ ਕਰਵਾ ਚੌਥ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ, ਕਿਉਂਕਿ ਇਹ ਜਿਹੜੇ ਤਿਉਹਾਰ ਦੁਸਹਿਰੇ ਤੋਂ ਸ਼ੁਰੂ ਹੁੰਦੇ, ਨਵਰਾਤਿਆਂ ਤੋਂ ਸ਼ੁਰੂ ਹੁੰਦੇ ਆ, ਇਹਦੇ ਨਾਲ ਕਸਟਮਰ ਦਾ ਫਲੋ ਵੀ ਬਾਜ਼ਾਰਾਂ ਦੇ ਵਿੱਚ ਵੱਧ ਜਾਂਦਾ ਆ। ਲੋਕਾਂ ਦੇ ਵਿੱਚ ਆ ਜਾਂਦਾ ਵੀ ਹੁਣ ਸਰਦੀਆਂ ਆ ਰਹੀਆਂ, ਸ਼ਾਦੀਆਂ ਆ ਰਹੀਆਂ, ਜਾਂ ਬਾਹਰਲੇ ਜਿਹੜੇ ਐਨ ਆਰ I customer ਵੀ ਬਾਜ਼ਾਰਾਂ 'ਚ ਆਉਣੇ ਸ਼ੁਰੂ ਹੋ ਜਾਂਦੇ ਆ, ਰੌਣਕਾਂ ਲੱਗਣ ਲੱਗ ਪੈਂਦੀਆਂ। ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਦੁਕਾਨਦਾਰ ਵੀ ਆਪਣੀ ਤਿਆਰੀ ਕਰਦੇ ਆ। ਉਹ ਵੀ ਆਉਣ ਵਾਲੇ ਫੈਸ਼ਨ ਦੀਆਂ ਨਵੀਆਂ ਚੀਜ਼ਾਂ, ਜਿੱਦਾਂ ਅਸੀਂ ਲਹਿੰਗੇ ਰੱਖਦੇ ਹਾਂ, ਸਾੜੀ ਰੱਖਦੇ ਹਾਂ, ਸੂਟ ਰੱਖਦੇ ਹਾਂ। ਸਾਡੀ ਕੋਸ਼ਿਸ਼ ਹੁੰਦੀ ਆ ਵੀ ਬਿਲਕੁਲ ਮਾਰਕੀਟ ਨਾਲੋਂ ਹਟ ਕੇ ਲੇਟੈਸਟ ਹੋਵੇ ਔਰ ਰੀਜ਼ਨੇਬਲ ਪ੍ਰਾਈਸ 'ਚ ਹੋਵੇ, ਜਿਹੜਾ ਕਿ ਕਸਟਮਰ ਦੋ ਲੈਣ ਆਇਆ, ਪੰਜ ਲੈ ਕੇ ਜਾਵੇ। ਸੋ ਇਸ ਵਾਰ ਦੇਖਿਆ ਫਗਵਾੜੇ ਸ਼ਹਿਰ ਦੇ ਵਿੱਚ ਵੀ ਅੱਜ ਜਿੱਦਾਂ ਕੱਲ੍ਹ ਕਰਵਾ ਚੌਥ ਹੈ, ਉਹਨੂੰ ਅ, ਮ- ਮਨਾਉਣ ਲਈ ਜਾਂ ਉਹਦੀ ਸ਼ਾਪਿੰਗ ਲਈ ਬਾਜ਼ਾਰ ਦੇ ਵਿੱਚ ਬੜੀ ਰੌਣਕ ਹੈ। ਔਰ ਮੈਂ ਸ- ਸਮਝਦਾ ਵੀ ਜਿਹੜੇ ਅਗਲੇ ਤਿਉਹਾਰ ਆ ਰਹੇ, ਦੀਵਾਲੀ ਆ ਰਹੀ ਹੈ, ਉਹ ਵੀ ਬਹੁਤ ਹੀ ਰੌਣਕ ਹੋਏਗੀ ਔਰ ਜੋ ਦੁਕਾਨਦਾਰਾਂ ਨੂੰ ਉਹਦੀ ਸੇਲ ਵੀ ਸਾਨੂੰ ਮਿਲੇਗੀ। ਮੈਂ ਇੱਕ ਵਾਰ ਤੋਂ ਫੇਰ ਤੋਂ ਆਪਣੇ ਕੁਲਥਮ ਗਰੁੱਪ ਵੱਲੋਂ ਸਾਰਿਆਂ ਨੂੰ ਵਧਾਈਆਂ ਦਿੰਦਾ।